ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਹੀ ਅਫੀਸ਼ੀਅਲ YouTube channel Guru Kirpa Cloth House Kamana ਤੇ। ਅੱਜ ਆਪਾਂ ਜੀ ਲੈ ਕੇ ਆਏ ਹਾਂ ਦਾਸ ਬ੍ਰਾਂਡ ਦੇ ਕੱਟ ਪੀਸ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਪਹਿਲਾਂ ਵੀ ਤੁਹਾਡੇ ਲਈ ਦਾਸ ਬ੍ਰਾਂਡ ਦੇ ਕੱਟ ਪੀਸ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਅੱਜ ਫੇਰ ਨਵੀਂ ਵੀਡੀਓ ਹੈ ਇੱਕ ਦਾਸ ਬ੍ਰਾਂਡ ਦੇ ਕੱਟ ਪੀਸਾਂ ਦੀ। ਆਪਾਂ ਜੀ ਪ੍ਰਾਈਜ਼ ਇਹਨਾਂ ਦਾ ਸੇਮ ਹੀ ਰਹਿਣ ਵਾਲਾ। ਸਭ ਤੋਂ ਪਹਿਲਾਂ ਬੇਨਤੀ ਹੈ ਮੇਰੀਆਂ ਭੈਣਾਂ ਨੂੰ, ਜਿਨ੍ਹਾਂ ਨੇ ਹਜੇ ਤੱਕ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਇੱਕ ਵਾਰੀ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਲੈਣ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਆਉਂਦੀ ਰਹੇ। ਆਪਾਂ ਜੀ ਹੁਣ ਸ਼ੋਅ ਕਰਾਂਗੇ ਤੁਹਾਡੇ ਕੋਲੇ 2 ਮੀਟਰ ਤੋਂ ਲੈ ਕੇ 3 ਮੀਟਰ ਦੀ ਕੱਟ ਦੇ ਇਹ ਵਾਲੇ ਪੀਸ। ਇਹ ਕੱਟ ਪੀਸ ਹੁੰਦੇ ਨੇ ਜੀ, ਇਹਨਾਂ ਵਿੱਚ ਕਾਫੀ ਜ਼ਿਆਦਾ ਕੱਟ ਅਵੇਲੇਬਲ ਹੁੰਦੀ ਆ ਤਾਂ ਕਿ ਤੁਹਾਡੇ ਇਹਦੇ ਵਿੱਚ ਪੀਸ ਜੇ ਅਗਰ ਤੁਹਾਡਾ 4.5 ਮੀਟਰ ਦਾ ਸੂਟ ਬਣਦਾ, 4.5 ਦੇ, ਅਗਰ 3 ਮੀਟਰ ਦੀ ਸ਼ਰਟ ਬਣਦੀ ਹੈ, 2 ਮੀਟਰ ਦੀ ਸ਼ਰਟ ਬਣਦੀ ਹੈ, ਤਾਂ ਇਹਦੇ ਵਿੱਚ ਤੁਸੀਂ ਆਰਾਮ ਨਾਲ ਅਤੇ ਘੱਟ ਪੈਸਿਆਂ ਦੇ ਵਿੱਚ ਬਣਾ ਸਕਦੇ ਹੋ। ਇਹ ਵਾਲੇ ਪੀਸ ਨੇ ਜੀ ਜਿਹੜੇ ਦਾਸ ਬ੍ਰਾਂਡ ਦੇ ਨੇ। ਸਭ ਤੋਂ ਪਹਿਲਾਂ ਆਪਾਂ ਮਾਰਕਾ ਦਿਖਾ ਦਿੰਦੇ ਹਾਂ ਜੀ, ਲੀਬੀਆ ਕਾਟਨ ਬਾਈ ਸਿਮਰ, ਦਾਸ ਬ੍ਰਾਂਡ ਦੇ ਕੱਟ ਪੀਸ ਨੇ ਜੀ ਇਹ। ਜਿਹੜੀਆਂ ਮੇਰੀਆਂ ਭੈਣਾਂ ਪਹਿਲੀ ਵਾਰੀ ਵੀਡੀਓ ਦੇਖ ਰਹੀਆਂ ਨੇ, ਉਹਨਾਂ ਨੂੰ ਜੀ ਬੇਨਤੀ ਹੈ ਕਿ ਸਕਰੀਨ 'ਤੇ ਨੰਬਰ ਚੱਲ ਰਿਹਾ, ਜਿਹੜਾ ਨੰਬਰ ਜੀ ਸਕਰੀਨ 'ਤੇ ਚੱਲ ਰਿਹਾ, ਉਸ ਨੰਬਰ ਦੇ ਉੱਪਰ ਜੀ ਇਹਦਾ ਸਕਰੀਨਸ਼ਾਟ ਲੈ ਕੇ ਪਰਸਨਲੀ ਤੁਸੀਂ DM ਕਰ ਸਕਦੇ ਹੋ, ਜਿਨ੍ਹਾਂ ਨੂੰ ਵੀ ਇਹ ਵਾਲਾ ਪੀਸ ਚਾਹੀਦੇ ਹੋਣ। ਇਹਨਾਂ ਦਾ ਪ੍ਰਾਈਸ ਜੀ ਬਿਲਕੁਲ ਜੈਨੂਅਨ ਜਾਂ 120 ਰੁਪਏ ਪਰ ਮੀਟਰ ਰਹਿਣ ਵਾਲਾ ਜੀ, 120 ਰੁਪਏ ਪਰ ਮੀਟਰ ਦਾ ਪ੍ਰਾਈਸ ਰਹਿਣ ਵਾਲਾ ਜੀ। ਉੱਪਰ ਜੀ ਆਪਾਂ ਨੇ ਮੀਟਰ ਲਿਖਿਆ ਹੋਇਆਗਾ, 260 ਦਾ ਪੀਸ ਹੈ ਜੀ ਇਹ, ਜਿਵੇਂ ਕਿ ਤੁਹਾਨੂੰ ਪਤਾ। ਲਓ ਜੀ, 210 ਦਾ ਪੀਸ ਹੈ। ਹਰ ਇੱਕ ਪੀਸ ਦੇ ਉੱਪਰ ਜੀ ਆਪਾਂ ਨੇ ਸਟੈਂਪ ਲਾਈ ਹੋਈ ਹੈ ਤੇ ਜਿੰਨੇ ਵੀ ਪੀਸ ਨੇ ਤੇ ਕੱਟ ਦੀ ਗੱਲ ਕਰੀਏ, ਕੱਟ ਇਹਦੀ ਬਹੁਤ ਪਿਆਰੀ ਹੈ ਤੇ ਬਹੁਤ ਪਿਆਰੇ ਪੀਸ ਨੇ ਇਹ ਤੇ ਇਹਨਾਂ ਦੇ ਵਿੱਚ ਕਾਫੀ ਕਲਰ ਨੇਗੇ। ਜਿਹੜੀਆਂ ਮੇਰੀਆਂ ਭੈਣਾਂ ਨੂੰ ਚਾਹੀਦੇ ਹੋਣ ਤਾਂ ਇਹ ਵਾਲੇ ਪੀਸ ਆਪਣੇ ਕੋਲੋਂ ਪਰਚੇਜ਼ ਕਰ ਸਕਦੇ ਨੇ। ਅਗਰ ਬੋਟਮਾਂ ਚਾਹੀਦੀਆਂ ਹੋਣ, ਆਪਾਂ ਬੋਟਮਾਂ ਵੀ ਇਹਨਾਂ ਨਾਲ ਕੋਸ਼ਿਸ਼ ਕਰਾਂਗੇ ਕਿ ਲੱਗ ਜਾਣ, ਪਰ ਜਿਨ੍ਹਾਂ ਨੂੰ ਇਕੱਲੀਆਂ ਸ਼ਰਟਾਂ ਚਾਹੀਦੀਆਂ ਨੇ, ਉਹ ਇਹਨਾਂ ਵਿੱਚੋਂ ਸ਼ਰਟਾਂ ਸਿਲੈਕਟ ਕਰਕੇ ਜੀ ਆਪਣਾ ਸਕਰੀਨ 'ਤੇ ਜਿਹੜਾ ਨੰਬਰ ਚੱਲ ਰਿਹਾ, ਉਸ ਨੰਬਰ ਦੇ ਉੱਪਰ ਜੀ ਤੁਸੀਂ ਪਰਸਨਲੀ ਮੈਸੇਜ ਕਰੋ ਅਤੇ ਨਾਲ ਦੀ ਨਾਲ ਆਪਣਾ ਜੀ ਇਹ ਪੀਸ ਪਰਚੇਜ਼ ਕਰ ਲਓ ਜੀ, ਬਾਏ ਕਰ ਲਓ। ਆਪਾਂ ਤੁਹਾਡੇ ਲਈ ਉਹ ਪੀਸ ਹੋਲਡ 'ਤੇ ਕਰ ਦੇਵਾਂਗੇ ਤਾਂ ਕਿ ਜੀ ਇਹ ਵਾਲੇ ਪੀਸ ਤੁਹਾਨੂੰ ਮਿਲ ਜਾਣ। ਬਟ ਮੈਸੇਜ ਹੁੰਦੇ ਨੇ ਜਿਹੜੇ, ਥੋੜ੍ਹਾ ਜਲਦੀ ਕਰਿਆ ਕਰੋ, ਕਿਉਂਕਿ ਅੱਜ ਦੀ ਜਿਹੜੀ ਆਪਾਂ ਨੇ ਹੁਣ ਵੀਡੀਓ ਪਾਈ ਹੈ, ਜਿਹੜੇ ਆਪਾਂ ਇਹ ਪੀਸ ਸ਼ੋਅ ਕਰ ਰਹੇ ਹਾਂ, ਇਹ ਵਾਲੇ ਪੀਸ ਜੀ ਨਾਲ ਦੀ ਨਾਲ ਆਪਣੇ ਕੋਲੋਂ ਸੋਲਡ ਆਊਟ ਹੋ ਜਾਣੇ ਨੇ ਦੁਪਹਿਰ ਤੱਕ, ਦੁਪਹਿਰ ਜਾਂ ਸ਼ਾਮ ਤੱਕ ਇਹ ਵਾਲੇ ਪੀਸ ਸੋਲਡ ਆਊਟ ਹੋ ਜਾਣਗੇ ਜੀ। ਤੁਸੀਂ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੁਹਾਡੇ ਰਿਲੇਟਿਵ ਤੱਕ ਵੀ, ਤਾਂ ਕਿ ਉਹਨੂੰ ਇਹ ਵਾਲੇ ਪੀਸ ਮਿਲ ਸਕਣ। ਬਾਕੀ ਤੁਸੀਂ ਇਹਨਾਂ ਦੀ ਕੱਟ ਵੀ ਚੈੱਕ ਕਰ ਸਕਦੇ ਹੋ, ਉੱਪਰ ਮੈਂਸ਼ਨ ਹੈ। ਅਗਲੇ ਆਪਾਂ ਜੀ ਪੀਸ ਤੁਹਾਨੂੰ ਸ਼ੋਅ ਕਰਾਂਗੇ, ਇਹ ਜੀ ਮੈਚਿੰਗ।
ਧਿਆਨ ਦੇਣਾ ਜੀ, 2 ਮੀਟਰ ਦੀ ਸ਼ਰਟ ਹੈ ਇਹਦੀ ਤੇ ਬਾਟਮ ਇਹਦੀ 2.25 ਮੀਟਰ ਦੀ ਹੈ। ਸ਼ਰਟ ਹੈ ਜਿਹੜੀ ਉਹ ਦਾਸ ਬ੍ਰਾਂਡ ਦੀ ਲੱਗੀ ਹੋਈ ਹੈ ਤੇ ਜਿਹੜੀ ਬਾਟਮ ਹੈ ਜੀ, ਬਾਟਮ ਲੱਗੀ ਹੋਈ ਹੈ ਇਹਦੀ ਖਾਦੀ ਦੀ, ਖਾਦੀ ਕਾਟਨ ਦੀ ਇਹ ਬਾਟਮ ਹੈ। ਵੀਡੀਓ ਦੇ ਵਿੱਚ ਰੰਗ ਦਾ ਥੋੜ੍ਹਾ ਫਰਕ ਆ ਸਕਦਾ, ਬਟ ਬਿਲਕੁਲ ਬਿਲਕੁਲ ਪਿਆਰੇ ਇਹਦੇ ਕਲਰ ਤੇ ਸੇਮ ਮੈਚ ਹੋਣ ਵਾਲੇ ਨੇ। ਆਪਾਂ ਇਹਨਾਂ ਦੀ ਫੋਟੋ ਹੈ ਜੀ ਉਹ ਅਲੱਗ ਤੋਂ ਵੀ ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗੇ। ਤੁਸੀਂ ਸਕਰੀਨਸ਼ਾਟ ਲੈ ਕੇ ਜੀ, ਨੰਬਰ ਚੱਲ ਰਿਹਾ ਸਕਰੀਨ ਤੇ, ਉਹਦੇ ਉੱਪਰ ਜੀ ਤੁਸੀਂ ਮੈਸੇਜ ਕਰ ਸਕਦੇ ਹੋ। ਆਪਾਂ ਹੁਣ ਅਗਲਾ ਪੀਸ ਤੁਹਾਨੂੰ ਸ਼ੋਅ ਕਰਾਂਗੇ। ਇਹ ਵੀ ਧਿਆਨ ਦੇਣਾ ਜੀ, 3 ਮੀਟਰ ਦਾ ਸ਼ਰਟ ਦਾ ਪੀਸ ਹੈ ਜੀ। ਤੇ ਜਿਹੜੀ ਬਾਟਮ ਦੀ ਗੱਲ ਕਰੀਏ, ਬਰਬਰੀ ਦੀ ਕਾਟਨ ਦੀ ਇਹਦੇ ਨਾਲ ਬਾਟਮ ਲੱਗੀ ਹੋਈ ਹੈ ਜੀ। ਕੱਪੜਾ ਪੂਰਾ ਜੀ ਇਹਦਾ 3 ਮੀਟਰ ਰਹਿਣ ਵਾਲਾ ਗਾ। ਅਗਰ 2.5 ਦੀ ਬਣਦੀ ਹੈ ਜੀ ਤਾਂ 2.5 ਦੀ ਬਣਵਾ ਸਕਦੇ ਹੋ ਤੁਸੀਂ, ਤੇ ਬਟ ਕੱਪੜਾ ਆਪਾਂ ਨੇ ਐਕਸਟਰਾ ਦਿੱਤਾ ਹੋਇਆ ਗਾ ਤੇ ਜਿਹੜੇ ਇਹਦੇ ਪੈਸੇ ਨੇ ਉਹ 2.5 ਦੀ ਲੱਗਣਗੇ। ਅੱਧਾ ਮੀਟਰ ਕੱਪੜਾ ਐਕਸਟਰਾ ਜੀ ਇਸ ਦਾ। ਅਗਲੀ ਜੀ ਮੈਚਿੰਗ ਬਹੁਤ ਪਿਆਰੀ ਹੈ ਜੀ, 3 ਮੀਟਰ ਦਾ ਪੀਸ ਹੈ ਇਹ। ਇਹਦੇ ਨਾਲ ਬਾਟਮ 2.5 ਮੀਟਰ ਦੀ ਲੱਗੀ ਹੋਈ ਆ। ਪੀਸ ਹੈਗਾ ਜੀ ਇਹ ਸ਼ਰਟ ਦਾ ਲਿਵੀਆ ਕਾਟਨ ਬਾਏ ਸਿਮਰ। ਉਸ ਤੋਂ ਬਾਅਦ ਜੀ ਜਿਹੜਾ ਬਾਟਮ ਦਾ ਪੀਸ ਹੈ ਜੀ, ਇਹ ਰਸੀਆ ਦਾ ਜੀ। ਤੁਸੀਂ ਦੇਖ ਸਕਦੇ ਹੋ ਰਸੀਆ ਦੇ ਉੱਪਰ ਸਟੈਂਪ ਲੱਗੀ ਹੋਈ ਹੈ। ਰਸੀਆ ਦੇ ਕੱਟ ਪੀਸ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਉਹਦੀ ਆਪਾਂ ਫੇਰ ਕਦੇ ਵੀਡੀਓ ਅਪਲੋਡ ਕਰਨੀ ਹੈ ਜੀ। ਪਹਿਲਾਂ ਹੁਣ ਇਹਦੀ ਦਾਸ ਬ੍ਰਾਂਡ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ ਤੇ ਹੁਣ ਵੀ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਜੀ ਇਹ ਵਾਲਾ ਪੀਸ। ਇਹਦੇ ਨਾਲ ਜੀ ਬਾਟਮ ਆ ਬਰਬਰੀ ਕਾਟਨ ਦੀ ਬਾਟਮ ਲੱਗੀ ਹੋਈ ਹੈ ਜੀ। ਕੱਪੜਾ ਤੁਹਾਨੂੰ ਐਕਸਟਰਾ ਹੀ ਮਿਲੇਗਾ ਤੇ 3 ਮੀਟਰ ਦੀ ਸ਼ਰਟ ਹੈ ਜੀ। ਜਿਨ੍ਹਾਂ ਨੂੰ ਵੀ ਚਾਹੀਦਾ ਹੋਇਆ ਜੀ ਸਕਰੀਨਸ਼ਾਟ ਲੈ ਕੇ ਜੀ ਪਰਸਨਲੀ ਮੈਸੇਜ ਕਰ ਸਕਦੇ ਨੇ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਜੀ, 280 ਦੀ ਬਾਟਮ ਆ ਜੀ। ਉਸ ਤੋਂ ਬਾਅਦ ਜੀ ਖਾਦੀ ਦੀ ਇਹਦੇ ਨਾਲ 280 ਦੀ ਸ਼ਰਟ ਹੈਗੀ ਤੇ ਖਾਦੀ ਦੇ ਨਾਲ ਬਾਟਮ ਲੱਗੀ ਹੋਈ ਹੈ ਤੇ ਪਿਆਰਾ ਜਿਹਾ ਪੀਸ ਹੈ ਜੀ ਤੇ ਪਿਆਰੀ ਜਿਹੀ ਮੈਚਿੰਗ ਹੈ, ਬਾਕੀ ਤੁਸੀਂ ਦੇਖ ਸਕਦੇ ਹੋ। ਅਗਲਾ ਪੀਸ ਵੀ ਤੁਹਾਨੂੰ ਦਿਖਾਵਾਂਗੇ। 3 ਮੀਟਰ ਦੀ ਸ਼ਰਟ ਹੈ ਜੀ, ਇਹਦੇ ਨਾਲ ਕਾਟਨ ਕ੍ਰਸ਼ ਦੀ ਇਹਦੇ ਨਾਲ ਜੀ ਬਾਟਮ ਲਾਈ ਹੋਈ ਹੈ। ਕੱਪੜਾ ਸਾਰਾ ਵਧੀਆ ਲਾਇਆ ਹੋਇਆ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਆਪਾਂ ਨੇ ਕੋਈ ਸ਼ਰਟ ਵਧੀਆ ਲਾਤੀ ਜਾਂ ਬਾਟਮ ਆਪਾਂ ਨੇ ਹਲਕੀਆਂ ਲਾ ਦਿੱਤੀਆਂ ਨੇ। ਇਹਨਾਂ ਦਾ ਜਿਹੜਾ ਕੱਪੜਾ ਗਾ ਸ਼ਰਟ ਨਾਲੋਂ ਵੀ ਦੁੱਗਣਾ ਵਧੀਆ ਕੱਪੜਾ ਬਾਟਮਾਂ 'ਤੇ ਆਪਾਂ ਯੂਜ਼ ਕਰ ਰਹੇ ਹਾਂ ਜੀ। ਤੁਹਾਡੇ ਲਈ ਤਿਆਰ ਕੀਤੀਆਂ ਨੇ ਮੈਚਿੰਗਾਂ। ਬਾਕੀ ਤੁਸੀਂ ਜ਼ਰੂਰ ਦੱਸਿਆ ਕਰੋ ਕਮੈਂਟਾਂ ਦੇ ਵਿੱਚ ਵੀ ਕਿ ਤੁਹਾਨੂੰ ਇਹ ਵਾਲੀਆਂ ਮੈਚਿੰਗਾਂ ਕਿੱਦਾਂ ਦੀਆਂ ਲੱਗੀਆਂ। ਅਗਲੀ ਮੈਚਿੰਗ ਜੀ 3 ਕੁ ਮੀਟਰ ਦਾ ਸ਼ਰਟ ਦਾ ਪੀਸ ਹੈ, ਬਾਟਮ ਦਾ ਵੀ 3 ਕੁ ਮੀਟਰ ਦਾ ਪੀਸ ਹੈ ਜੀ, ਬਟ ਤੁਹਾਨੂੰ ਇਹ 2.5 ਹੀ ਲੱਗੇਗਾ, 2.5 ਦੇ ਪੈਸੇ ਹੀ ਲੱਗਣਗੇ, ਕੋਈ ਜ਼ਿਆਦਾ ਇਹਦੀ ਉਹ ਨਹੀਂ ਹੈਗੀ। ਇਹਨਾਂ ਦਾ ਪ੍ਰਾਈਸ ਜੀ, ਜਿਹੜੇ ਮੈਚਿੰਗ ਆਪਾਂ ਦਿਖਾਏ ਆ, ਇਹਨਾਂ ਦਾ ਪ੍ਰਾਈਸ ਵੱਧ ਘੱਟ ਹੈ ਜੀ। ਤੁਸੀਂ ਆਪਾਂ ਨੂੰ ਮੈਸੇਜ ਕਰ ਸਕਦੇ ਹੋ ਪਰਸਨਲੀ, ਆਪਾਂ ਤੁਹਾਨੂੰ ਜੀ ਇਹਨਾਂ ਦਾ ਪ੍ਰਾਈਸ ਵੀ ਦੱਸ ਦਾਂਗੇ। ਜਿਹੜੇ ਕੱਟ ਪੀਸ ਨੇ ਸਿੰਗਲ ਪੀਸ, ਉਹਨਾਂ ਦਾ ਪ੍ਰਾਈਸ ਜੀ 120 ਰੁਪਏ ਪਰ ਮੀਟਰ ਹੈਗਾ ਜੀ। ਹੁਣ ਅਗਲੀ ਮੈਚਿੰਗ ਵੀ ਜੀ 270 ਦਾ ਪੀਸ ਆ, ਇਹਨਾਂ ਨਾਲ ਜੀ ਬਾਟਮ 2.5 ਮੀਟਰ ਦੀ ਲੱਗੀ ਹੋਈ ਹੈ, ਆਫ ਵਾਈਟ। ਤੇ ਮੈਨੂੰ ਨਹੀਂ ਲੱਗਦਾ ਕਿ ਇਹ ਵਾਲਾ ਸੂਟ ਅੱਜ ਤੱਕ ਰਹੇਗਾ, ਕਿਉਂਕਿ ਇੰਨੀ ਜ਼ਿਆਦਾ ਡਿਮਾਂਡ ਹੋਣੀ ਹੈ ਇਹਨਾਂ ਪੀਸਾਂ ਦੀ। ਬਸ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਆਪਣੇ ਰਿਲੇਟਿਵ ਤੱਕ ਵੀ ਪਹੁੰਚਾਓ ਜਿਹਨੂੰ ਇਹ ਵਾਲੇ ਪੀਸ ਚਾਹੀਦੇ ਹੋਣ। 2.10 ਦਾ ਪੀਸ ਹੈ ਜੀ ਇਹ। ਉਸ ਤੋਂ ਬਾਅਦ ਇਹ ਨਾਲ ਸਿਮਰ ਦੀ ਕਾਟਨ ਸਿਮਰ ਰਸੀਆ ਦੀ, ਰਸੀਆ ਕਾਟਨ ਸਿਮਰ ਦੀ ਨਾਲ ਬਾਟਮ ਲੱਗੀ ਹੋਈ ਹੈ ਤੇ ਪਿਆਰੀ ਜਿਹੀ ਕੱਟ ਹੈ ਜੀ, ਪਿਆਰੀ ਜਿਹੀ ਮੈਚਿੰਗ ਸੂਟ ਨੇ। ਤੇ ਆਪਾਂ ਵੀਡੀਓ ਨੂੰ ਜ਼ਿਆਦਾ ਲੰਬਾ ਨਹੀਂ ਕਰਦੇ, ਕਿਉਂਕਿ ਜ਼ਿਆਦਾ ਵੀਡੀਓ ਬਣਾਉਣ ਲੱਗੇ ਵੀ ਆਪਣਾ ਨਹੀਂ ਸਰਦਾ ਹੈਗਾ। ਤੁਹਾਨੂੰ ਵੀ ਪੂਰਾ ਪਤਾ ਲੱਗ ਜਾਵੇ ਵੀਡੀਓ ਦੇ ਵਿੱਚ। ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਇਹ 5 ਮੀਟਰ ਦਾ ਸੂਟ ਹੈ, 5 ਮੀਟਰ ਦਾ ਸੂਟ ਹੈ ਜੀ ਇਹ ਪੂਰਾ, ਕੱਟ ਇਹਦੀ ਪੂਰੀ 5 ਮੀਟਰ ਦੀ ਹੈ। ਅਗਲਾ ਪੀਸ ਤੁਹਾਨੂੰ ਸ਼ੋਅ ਕਰਾਂਗੇ 4.30। ਅਗਰ ਕਿਸੇ ਦਾ ਵੀ 4.5 ਜਾਂ 4.25 ਦਾ ਸੂਟ ਬਣਦਾ ਜੀ, ਉਹ ਇਸ ਵਿੱਚੋਂ ਬਣਵਾ ਸਕਦੇ ਨੇ। 4.30 ਦਾ ਪੀਸ ਹੈ ਜੀ ਇਹ, ਤੇ ਮਤਲਬ ਕਿ ਫਰੈਸ਼ ਹੈ ਜੀ, ਰਨਿੰਗ ਦੇ ਵਿੱਚ, ਕੋਈ ਇਹ ਦੋ ਪੀਸ ਜੋੜ ਕੇ ਨਹੀਂ ਆਪਾਂ ਬਣਾਇਆ, ਪੂਰਾ ਰਨਿੰਗ ਦੇ ਵਿੱਚ ਆ। ਮਾਰਕਾ ਵੀ ਤੁਸੀਂ ਚੈੱਕ ਕਰ ਸਕਦੇ ਹੋ ਤੇ ਪ੍ਰਾਈਜ਼ ਵੀ ਇਹਨਾਂ ਦਾ ਸੇਮ ਹੈ ਜੀ। ਅਗਲਾ ਪੀਸ ਆਪਾਂ ਤੁਹਾਨੂੰ ਸ਼ੋਅ ਕਰਾਂਗੇ, 4 ਮੀਟਰ ਦਾ ਪੀਸ ਹੈ ਜੀ ਤੇ ਸੇਮ ਆ ਜੀ। ਆਪਾਂ ਸੇਮ ਜੀ, ਅਗਰ ਆਪਾਂ ਕਿਸੇ ਕੰਟੈਂਟ ਤੇ ਵੀਡੀਓ ਲੈ ਕੇ ਆ ਰਹੇ ਹਾਂ ਤਾਂ ਉਹ ਬਿਲਕੁਲ ਆਪਾਂ ਸੇਮ ਬ੍ਰੈਂਡ ਦੀ, ਸੇਮ ਕੰਪਨੀ ਦੀ ਹੀ ਵੀਡੀਓ ਲੈ ਕੇ ਆਵਾਂਗੇ। ਕੋਈ ਐਵੇਂ ਨਹੀਂ ਹੈਗਾ ਕਿ ਆਪਾਂ ਨੇ ਦੋ ਤਿੰਨ ਆਪਾਂ ਕੰਪਨੀਆਂ ਐਡ ਕਰ ਰੱਖੀਆਂ ਨੇਗੀਆਂ। ਜਿਹੜੀ ਮੈਚਿੰਗ ਹੁੰਦੀ ਹੈ, ਮੈਚਿੰਗ ਦਾ ਆਪਾਂ ਥੋੜ੍ਹਾ ਕਰਨਾ ਪੈਂਦਾ, ਬਟ ਜਿਹੜੇ ਸਿੰਗਲ ਪੀਸ ਹੁੰਦੇ ਨੇ ਜਾਂ ਪ੍ਰਿੰਟ ਹੁੰਦਾ ਗਾ, ਉਹ ਆਪਾਂ ਸਿੰਗਲ ਬ੍ਰੈਂਡ ਦਾ ਹੀ ਲੈ ਕੇ ਆਉਂਦੇ ਹਾਂ। 480 ਦਾ ਕੱਟ ਹੈ ਜੀ ਤੇ ਕੱਚਾ ਪੀਲਾ ਜਿਹਾ ਕਲਰ ਹੈ, ਕੱਚਾ ਪੀਲਾ ਜਿਹਾ ਕਲਰ ਹੈ ਜੀ। ਵੀਡੀਓ ਦੇ ਵਿੱਚ ਥੋੜ੍ਹਾ ਫਰਕ ਰਹਿ ਸਕਦਾ, ਆਪਾਂ ਫੋਟੋ ਤੁਹਾਨੂੰ ਇਹਦੀ ਅਲੱਗ ਤੋਂ ਪ੍ਰੋਵਾਈਡ ਕਰਵਾ ਦਾਂਗੇ। ਇਹ ਵਾਲਾ 5 ਮੀਟਰ ਦਾ ਪੀਸ ਹੈ ਜੀ, ਲੀਵੀਆ ਕਾਟਨ ਬਾਏ ਸਿਮਰ, 10 ਬ੍ਰਾਂਡ ਦੇ ਇਹਦੇ ਉੱਪਰ ਜੀ ਮਾਰਕੇ ਵੀ ਲੱਗੇ ਹੋਏ ਨੇ, ਦੇਖ ਵੀ ਸਕਦੇ ਹੋ ਤੁਸੀਂ, ਸਟੈਂਪਾਂ ਲੱਗੀਆਂ ਹੋਈਆਂ ਨੇਗੀਆਂ। ਇਹ ਵਾਲੇ ਪੀਸ ਨੇ ਜੀ, ਰਿਪੀਟ ਰਿਪੀਟ ਹੋ ਰਹੇ ਨੇ ਜੀ। ਜਿਹੜੀਆਂ ਮੇਰੀਆਂ ਭੈਣਾਂ ਪਹਿਲਾਂ ਇਹ ਵਾਲੇ ਪੀਸ ਲੈਣ ਮੈਨੂੰ ਰਹਿ ਗਈਆਂ ਸੀ, ਉਹ ਹੁਣ ਆਪਣੇ ਇਹ ਵਾਲੇ ਪੀਸ ਸਿਲੈਕਟ ਕਰਕੇ ਜੀ ਸਕਰੀਨਸ਼ਾਟ ਲੈ ਕੇ ਭੇਜ ਸਕਦੀਆਂ ਨੇ। 475, 4.75 ਮੀਟਰ ਦਾ ਪੀਸ ਹੈ ਜੀ। ਇਹਨਾਂ ਦੇ ਜਿਹੜੇ ਪੀਸ ਵੀ ਬਹੁਤ ਪਿਆਰੇ ਨੇ, ਦਿਲ ਖਿੱਚਵੇਂ ਡਿਜ਼ਾਈਨ ਨੇ। ਆਹ ਤੁਸੀਂ 5 ਮੀਟਰ ਵੀ ਦੇਖ ਸਕਦੇ ਹੋ, ਲਾਈਟ ਕਲਰ ਹੈ ਜੀ ਇਹ। ਅਗਰ ਕਿਸੇ ਵੀ ਨੂੰ ਵੀ ਲਾਈਟ ਕਲਰ ਚਾਹੀਦਾ ਹੋਵੇ, ਜਿਹੜਾ ਆਪਾਂ ਕਹਿੰਦੇ ਹੁੰਦੇ ਕਿ ਤਾਈਆਂ ਚਾਚੀਆਂ ਵਾਲੇ ਕਲਰ ਵੀ ਇਹਦੇ ਵਿੱਚ ਅਵੇਲੇਬਲ ਨੇ। ਘਰ ਬੈਠੇ ਵੀ ਤੁਸੀਂ ਇਹ ਵਾਲੇ ਪੀਸ ਮੰਗਵਾ ਸਕਦੇ ਹੋ। ਨੰਬਰ ਦਿੱਤਾ ਹੋਇਆ ਜੀ, ਉਸ ਨੰਬਰ ਦੇ ਉੱਪਰ ਤੁਸੀਂ ਸੰਪਰਕ ਕਰੋ। 5 ਮੀਟਰ ਦਾ ਪੀਸ ਹੈ ਜੀ ਇਹ, ਬਹੁਤ ਸੋਹਣੀ ਕੱਟ ਹੈ ਇਹ। ਇਸ ਤੋਂ ਸੋਹਣਾ ਹੋਰ ਤਾਂ ਨਹੀਂ ਮੈਂ ਕੋਈ ਮੰਨ ਸਕਦੇ ਆਪਾਂ ਕੋਈ ਇਹਦੇ ਵਿੱਚ ਕੋਈ ਹੋਰ ਹੋਣਾ, ਕਿਉਂਕਿ ਇਹ ਵਾਲਾ ਬਿਲਕੁਲ ਬ੍ਰੈਂਡ ਦਾ ਕੰਮ ਆ, ਇਸ ਤੋਂ ਉੱਤੇ ਤਾਂ ਕੁਛ ਵੀ ਨਹੀਂ ਹੈਗਾ।
ਬਾਕੀ ਪ੍ਰਾਈਜ਼ ਵੀ ਇਹਨਾਂ ਦੇ ਬਿਲਕੁਲ ਜੈਨੂਅਨ ਜਾਂ ਅੱਧ ਰੇਟ 'ਤੇ ਇਹ ਵਾਲੇ ਪੀਸ ਤੁਹਾਨੂੰ ਦਿੱਤੇ ਜਾ ਰਹੇ ਨੇਗੇ। 5.5 ਮੀਟਰ ਦਾ, ਜਿਨ੍ਹਾਂ ਦੇ ਕੱਪੜਾ ਐਕਸਟਰਾ ਲੱਗਦਾ ਜੀ, ਜਾਂ 4 ਮੀਟਰ ਬਣਾ ਕੇ 1.5 ਮੀਟਰ ਦੀ ਵਿੱਚੋਂ ਸ਼ਰਟ ਕੱਢ ਸਕਦੇ ਨੇ, ਕਿਵੇਂ ਵੀ ਬਣਾ ਸਕਦੇ ਨੇ ਜੀ, ਉਹ ਤੁਹਾਡੇ 'ਤੇ ਡਿਪੈਂਡ ਹੈ। ਆ ਲਓ ਜੀ, ਆਪਾਂ ਤੁਹਾਨੂੰ ਪੀਸ ਦਿਖਾ ਦਿੱਤੇ ਨੇ। ਪਰਸਨਲੀ ਤੁਸੀਂ ਮੈਸੇਜ ਕਰ ਸਕਦੇ ਹੋ ਅਤੇ ਇਹ ਵਾਲੇ ਪੀਸ ਪਰਚੇਜ਼ ਕਰ ਸਕਦੇ ਹੋ। ਇਹ ਦੇਖੋ ਜੀ, 6 ਮੀਟਰ ਦਾ ਪੀਸ ਹੈ, 5 ਮੀਟਰ ਦਾ ਪੀਸ ਹੈ ਜੀ ਅਤੇ 5 ਮੀਟਰ ਦਾ ਇੱਕ ਹੋਰ ਪੀਸ ਹੈ। ਇਹ ਵਾਲੇ ਪੀਸ ਵੀ ਬਹੁਤ ਰਿਪੀਟ ਹੋ ਰਹੇ ਨੇ ਅਤੇ ਇਹਨਾਂ ਦੀ ਵੀ ਡਿਮਾਂਡ ਵੀ ਬਹੁਤ ਹੈ, ਕਿਉਂਕਿ ਬਲੈਕ ਕਲਰ ਹੈ, ਬਲੈਕ ਕਲਰ ਬਹੁਤ ਜ਼ਿਆਦਾ ਚੱਲ ਰਿਹਾ ਜੀ ਅੱਜ ਕੱਲ੍ਹ। ਉਸ ਤੋਂ ਬਾਅਦ ਆਪਾਂ ਦਿਖਾ ਰਹੇ ਹਾਂ ਹੁਣ 480 ਦਾ ਪੀਸ। ਲਓ ਜੀ, 480 ਦਾ ਪੀਸ ਵੀ ਆਪਾਂ ਨੇ ਤੁਹਾਨੂੰ ਦਿਖਾ ਦਿੱਤਾ ਹੈ ਜੀ। ਹੁਣ ਫਟਾਫਟ ਜੀ, ਮੈਨੂੰ ਪਤਾ ਹੈ ਕਿ ਇਹਨਾਂ ਪੀਸਾਂ ਦੀ ਡਿਮਾਂਡ ਬਹੁਤ ਰਹਿਣੀ ਹੈ, ਫਟਾਫਟ ਤੁਸੀਂ ਵੀਡੀਓ ਨੂੰ ਸ਼ੇਅਰ ਕਰੋ ਅਤੇ ਫਟਾਫਟ ਦੇਖ ਕੇ, ਆਪਾਂ ਹੁਣ ਵੀਡੀਓ ਦੇ ਐਂਡ ਹੀ ਕਰਨ ਲੱਗੇ ਹਾਂ ਜੀ। ਫਟਾਫਟ ਦੇਖ ਕੇ ਜੀ ਤੁਸੀਂ ਫਟਾਫਟ ਦੱਸੋ, ਸਕਰੀਨ 'ਤੇ ਨੰਬਰ ਚੱਲ ਰਿਹਾ, ਉਸ ਨੰਬਰ ਦੇ ਉੱਪਰ। 485 ਦਾ ਪੀਸ ਹੈ ਜੀ। ਉਸ ਤੋਂ ਬਾਅਦ ਇਹ 480 ਦਾ ਜੀ। ਹੁਣ ਇੱਕ ਆਪਾਂ ਲਾਸਟ ਪੀਸ ਦਿਖਾ ਰਹੇ ਹਾਂ ਜੀ ਤੁਹਾਨੂੰ 6.5 ਮੀਟਰ ਦਾ। ਇਹਦੇ ਵਿੱਚ ਤੁਸੀਂ ਇੱਕ ਸੂਟ ਬਣਾ ਕੇ ਇੱਕ ਸ਼ਰਟ ਕੱਢ ਸਕਦੇ ਹੋ ਜਾਂ ਜਿਵੇਂ ਵੀ ਤੁਹਾਨੂੰ ਠੀਕ ਲੱਗਦਾ ਜੀ। ਆਫ ਵਾਈਟ the piece ਹੈ। ਅਤੇ ਉਸ ਤੋਂ ਬਾਅਦ ਜੀ ਤੁਸੀਂ ਇੱਧਰ ਵੀ ਦੇਖ ਸਕਦੇ ਹੋ, ਆਪਣੇ ਕੋਲੇ ਮੀਟਰ ਤੋਂ ਲੈ ਕੇ 2 ਮੀਟਰ ਤੱਕ ਦੀ ਕੱਟ ਦੇ ਇਹ ਕੱਟ ਪੀਸ ਪਏ ਨੇ। ਅਗਰ ਤੁਹਾਨੂੰ ਚਾਹੀਦੇ ਹੋਣ ਜੀ ਇਹ ਵਾਲੇ ਕੱਟ ਪੀਸ, ਤਾਂ ਆਪਾਂ ਨੂੰ ਜੀ ਪਰਸਨਲੀ ਮੈਸੇਜ ਕਰਕੇ ਤੁਸੀਂ ਉੱਪਰ ਲਿਖ ਕੇ ਭੇਜ ਦਿਓ ਜੀ ਕਿ ਆਪਾਂ ਨੂੰ ਮੀਟਰ ਤੋਂ ਲੈ ਕੇ 2 ਮੀਟਰ ਦੀ ਕੱਟ ਚਾਹੀਦੀ ਆ। ਇਹਨਾਂ ਦਾ ਪ੍ਰਾਈਸ ਜੀ 110 ਰੁਪਏ ਪਰ ਮੀਟਰ ਲੱਗਣਾ ਜੀ, 110 ਰੁਪਏ ਪਰ ਮੀਟਰ ਇਹਨਾਂ ਦਾ ਪ੍ਰਾਈਸ ਹੈ ਜੀ। ਬੱਚਿਆਂ ਵਾਸਤੇ ਵੀ ਇਹਨਾਂ ਦੇ ਡਿਜ਼ਾਈਨ ਵੀ ਬਹੁਤ ਪਿਆਰੇ ਨੇ। ਬਾਕੀ ਤੁਸੀਂ ਮੈਸੇਜ ਕਰੋ ਜੀ, ਗੱਲ ਕਰੋ ਇੱਕ ਵਾਰ ਅਤੇ ਆਪਾਂ ਤੁਹਾਨੂੰ ਦੱਸ ਦਾਂਗੇ। ਉਮੀਦ ਕਰਦੇ ਹਾਂ ਜੀ ਕਿ ਤੁਹਾਨੂੰ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਵੇਗੀ। ਇੱਦਾਂ ਦੀਆਂ ਹੋਰ ਵੀਡੀਓਜ਼ ਲਈ ਜੀ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਅੱਜ ਲਈ ਦਿਓ ਇਜਾਜ਼ਤ। ਧੰਨਵਾਦ ਜੀ।